ਸੀਐਮ ਭਗਵੰਤ ਸਿੰਘ ਮਾਨ ਖੁਨਾ ਦੇ ਵੱਲੋਂ ਐਸਐਸਐਫ ਯਾਨੀ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ। ਅਸੀਂ ਸੜਕ ਦੇ ਉੱਤੇ ਸੜਕ ਸੁਰੱਖਿਆ ਫੋਰਸ ਨੂੰ ਕੰਮ ਕਰਦੇ ਹੋਏ ਦੇਖਦੇ ਹਾਂ ਤੇ ਅੱਜ ਉਹਨਾਂ ਦੇ ਹੀ ਕੰਮ ਦੀ ਇੱਕ ਵੀਡੀਓ ਸਾਹਮਣੇ ਆਈ। ਹਾਲਾਂਕਿ ਇੱਕ ਹਾਦਸਾ ਵਾਪਰਿਆ, ਗਨੀਮਤ ਇਹ ਰਹੀ ਕਿ ਮਾਂ ਤੇ ਪੁੱਤ ਬਾਲ-ਬਾਲ ਬਚ ਗਏ, ਕਿਉਂਕਿ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਸਮੇਂ ਸਿਰ ਪਹੁੰਚ ਗਏ ਅਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਉਹਨਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ। ਮਾਮਲਾ ਸੁਜਾਨਪੁਰ ਦੇ ਪੁਲ ਨੰਬਰ ਚਾਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ। ਇੱਕ ਟਰੱਕ ਕਾਰ ਨੂੰ ਟੱਕਰ ਮਾਰਦੇ ਹੋਏ ਹਲਵਾਈ ਦੀ ਦੁਕਾਨ ਵਿੱਚ ਜਾ ਵੜਿਆ। ਇਸ ਹਾਦਸੇ ਕਾਰਨ ਕਾਰ ਦੇ ਵਿੱਚ ਸਵਾਰ ਮਾਂ ਅਤੇ ਉਸ ਦਾ ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਇੱਥੋਂ ਤੱਕ ਕਿ ਟਰੱਕ ਚਾਲਕ ਨੂੰ ਵੀ ਸੱਟਾਂ ਲੱਗੀਆਂ। ਐਸਐਸਐਫ ਦੀ ਗੱਡੀ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਤਾਂ ਕਿ ਸੜਕ ਹਾਦਸਿਆਂ ਕਾਰਨ ਜਿਹੜੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਕਮੀ ਆ ਸਕੇ ਅਤੇ ਜ਼ਖਮੀਆਂ ਨੂੰ ਤੁਰੰਤ।
ਮੇਰਾ ਛਾਵਲਾ ਹੈ ਜੀ, ਮੇਰਾ ਨਾਮ ਛਾਵਲਾ ਹੈ। ਦੁਕਾਨ ਵਾਲਾ ਮੁੰਡਾ ਮੇਰਾ ਭਤੀਜਾ ਹੈ, ਔਰ ਅੰਦਰ ਬੈਠੇ ਤੇ ਕਾਫੀ ਦੁਨੀਆ ਇੱਕ ਸਾਈਡ ਤੇ ਹੀ ਕੁਛ ਕਰਕੇ ਉੱਥੇ ਜਿੱਥੇ ਵੜਿਆ ਉੱਥੇ ਕਾਊਂਟਰ ਲੱਗੇ ਰਹੇ, ਗੈਸ ਸਿਲੰਡਰ ਹੈ ਜਾਂ ਅਗਰ ਗੈਸ ਸਿਲੰਡਰ ਪਾੜ ਜਾਂਦੇ ਉਹ ਕਿਆ ਹਾਲ ਹੁੰਦਾ ਦੁਨੀਆ। ਹਾਂ, ਚੌਂਕ ਇਸ ਵੇਲੇ ਹਰ ਵੇਲੇ ਇੱਥੇ ਚੌਵੀ ਘੰਟੇ ਰਸ਼ ਰਹਿੰਦਾ ਹੈ। ਹੈਂ, ਆਓ ਜਾਈ ਲੋਕਾਂ ਦੀ ਬਹੁਤ ਆਉਂਦੀ ਹੈ। ਇੱਥੇ ਪ੍ਰਸ਼ਾਸਨ ਨੂੰ ਕੁਝ ਨਾ ਕੁਝ ਤਾਂ ਕੋਈ ਇੰਤਜ਼ਾਮ ਕਰਨਾ ਚਾਹੀਦਾ, ਬਾਕੀ ਦੇਖਿਆ ਜਾਣਾ ਚਾਹੀਦਾ। ਉਹਦੇ ਅੰਦਰੋਂ ਬੋਤਲ ਸ਼ਰਾਬ ਦੀ ਖਾਲੀ ਮਿਲੀ ਹੈ,
ਦੁਕਾਨ ਛੱਡ ਦਿਓ, ਦੁਕਾਨ ਛੱਡ ਦਿਓ।
ਇੱਕ ਅੰਦਰੋਂ ਖਾਲੀ ਬੋਤਲ ਮਿਲੀ ਹੈ। ਹਾਂਜੀ,
ਕਿੰਨੇ ਕੁ ਲੋਕੀ ਦੁਕਾਨ ਤੇ ਸੀ ਜਦੋਂ ਮੌਕੇ ਤੇ ਹਾਦਸਾ ਹੋਇਆ?
ਮੌਕੇ ਤੇ ਬੰਦੇ ਵੜੇ ਹਨ, ਬੰਦੇ ਉਧਰ ਦੀ ਇੱਥੋਂ ਲੰਘੇ ਟਰੱਕ, ਉੱਥੇ ਬੰਦਾ ਅੱਗੇ ਕੋਈ ਨਾ।
ਲੱਗੀ ਵੀ ਆ ਕੇ
ਹਾਂ, ਲੱਗੇ ਤੇ ਜੋ ਦੁਕਾਨ ਵਾਲਾ ਮੁੰਡਾ ਮੇਰਾ ਭਤੀਜਾ, ਉਹਦੇ ਛਾਤੀ ਸੱਟ ਲੱਗੀ ਹੈ।
ਡਰਾਈਵਰ ਕੇ ਨਸ਼ੀਲੇ ਹਾਲਤ ਵਿੱਚ ਹੀ?
ਦੁਕਾ- ਦੁਕਾਨਦਾਰ ਆ, ਡਰਾਈਵਰ ਦੇਖਿਆ ਨਹੀਂ, ਭਤੀਜੇ ਲੱਗ ਨਹੀਂ, ਲੇਕਿਨ ਅੰਦਰ ਬੋਤਲ ਖਾਲੀ ਮਿਲੀ ਹੈ, ਟਰੱਕ ਦੇ ਵਿੱਚ ਬੋਤਲ ਮਿਲੀ ਹੈ।
ਕਿਹੜੀ ਦੂਜੀ ਗੱਡੀ ਉਹਦੇ ਵਿੱਚ ਕਿੰਨੇ ਲੱਗੇ?
ਦੂਜੀ ਗੱਡੀ ਉਹਦੇ ਡਰਾਈਵਰ ਦੇ ਸੱਟਾਂ ਲੱਗੀਆਂ, ਲੇਕਿਨ ਬਚਾਅ ਹੋ ਗਿਆ ਦੋ ਹਜ਼ਾਰ ਉਹਦੇ ਵਿੱਚ ਬਚਾਅ ਹੋ ਗਿਆ, ਸੱਟਾਂ ਲੱਗ ਗਈਆਂ ਉਹਦੇ ਵੀ।
ਕੀ ਮੰਗ ਕਰਦੇ ਪ੍ਰਸ਼ਾਸਨ ਅੱਗੇ?
ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਸਰ, ਕੀ ਮਾਮਲਾ ਹੈ ਜਿਹੜਾ ਐਕਸੀਡੈਂਟ ਹੋਇਆ?
ਮਾਮਲਾ ਇਹ ਹੈ ਕਿ ਇਹ ਚਾਰ ਨੰਬਰ ਦੇ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਬਹੁਤ ਹੀ ਵੱਡੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਕਿ ਇੱਕ ਜਿਹੜਾ ਟਰੱਕ ਹੈ, ਉਹ ਹਾਈਵੇ ਤੋਂ ਚੱਲਦਾ ਓਵਰ ਸਪੀਡ ਸੀ, ਉਹ ਆ ਕੇ ਸਿੱਧੇ ਜਿਹੜੀ ਚਾਰ ਨੰਬਰ ਰੋਡ ਤੇ ਕੰਢੇ ਇੱਕ ਦੁਕਾਨ ਹੈ ਹਲਵਾਈ ਦੀ, ਉਹਦੇ ਅੰਦਰ ਸਿੱਧਾ ਹੀ ਆ ਗਿਆ। ਉਹਦੇ ਨਾਲ ਉਹਦਾ ਦੁਕਾਨਦਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦਾ ਕਾਊਂਟਰ ਟੁੱਟ ਗਏ ਨੇ, ਏਸੀ ਕਾਊਂਟਰ ਹੈ ਉਹ ਵੀ ਟੁੱਟਿਆ, ਉਹਦੇ ਆਪਣੇ ਵੀ ਸੱਟਾਂ ਲੱਗੀਆਂ। ਤੇ ਮੈਂ ਇੱਕ ਦੇਖਿਆ ਕਿ ਉਹਦੇ ਵਿੱਚ ਇੱਕ ਖਾਲੀ ਸ਼ਰਾਬ ਦੀ ਬੋਤਲ ਵੀ ਨਿਕਲੀ ਹੈ। ਮੇਰੀ ਇੱਕ ਬੇਨਤੀ ਹੈ ਕਿ ਪਹਿਲੇ ਡਾਕਟਰ ਦਾ ਜਿਹੜਾ ਜਿਹੜਾ ਡਰਾਈਵਰ ਹੈ ਉਹਦਾ ਮੈਡੀਕਲ ਵੀ ਕਰਵਾਇਆ ਜਾਏ ਤੇ ਔਰ ਗਰੀਬ ਜਿਹੜਾ ਦੁਕਾਨਦਾਰ ਹੈ ਵਿਚਾਰਾ, ਉਹਦਾ ਵੀ ਜਿਹੜਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਉਹਦਾ ਨੁਕਸਾਨ ਹੋਇਆ ਉਹ ਤੇ ਭਰਪਾਈ ਹੋਵੇ। ਤੇ ਉਹਦਾ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਚੁਰਸਤੇ ਦਾ ਜਿਹੜਾ ਚੁਰਾਹਾ ਹੈ ਨੈਸ਼ਨਲ ਹਾਈਵੇ ਦੇ ਉੱਤੇ, ਇਹਦੇ ਉੱਤੇ ਮੇਰੀ ਸਰਕਾਰ ਦੇ ਅੱਗੇ ਬੇਨਤੀ ਹੈ, ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹਦੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਇੱਥੇ ਹੋ- ਹੋਣਾ ਚਾਹੀਦਾ ਹੈ। ਆਵਾਜਾਈ ਦਾ ਜੋ ਕੰਟਰੋਲ ਹੀ ਕੋਈ ਨਹੀਂ, ਗੱਡੀਆਂ ਆ ਰਹੀਆਂ ਜਾ ਰਹੀਆਂ, ਕੋਈ ਪੁੱਛ ਗਿੱਛ ਨਹੀਂ। ਔਰ ਅਸੀਂ ਬਹੁਤ ਵਾਰ ਬੇਨਤੀ ਅਸੀਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਇਹਨਾਂ ਦੇ ਉੱਤੇ ਬੈਰੀਕੇਡਡ ਲਗਵਾਏ ਜਾਣ, ਤਾਂ ਜੋ ਜਿਹੜੇ ਓਵਰ ਸਪੀਡ ਟਰੱਕ ਚੱਲਦੇ ਆ ਉਹ ਸਲੋ ਚੱਲਣ।